ਇਹ ਪੱਥਰ ਕਿਹੜਾ ਦਿਨ ਸੀਗਾ, ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ, ਕਦੋਂ ਪੱਥਰ ਚੱਲਿਆ?
ਇਹ ਤਾਂ ਸਰ ਸੋਮਵਾਰ ਦਾ ਦਿਨ ਸੀਗਾ। ਆਪਾਂ ਨਵੀਂ ਫੈਕਟਰੀ ਚੋਂ ਫੋਕਲ ਪੁਆਇੰਟ ਚੋਂ ਨਿਕਲੇ ਸੀਗੇ ਤੇ ਗੇਟ ਵਿੱਚ ਆਂਦੇ ਪਏ ਸੀ ਸਾਹਨੇਵਾਲ। ਉਸ ਟਾਈਮ ਤਕਰੀਬਨ ਰਾਤ 8:30 ਦੀ ਗੱਲ ਆ।
ਡਰਾਈਵਰ ਭਰਾਵੋ, ਰੋਡ ਤੇ ਚੱਲੋ ਧਿਆਨ ਨਾਲ ਮੇਰੇ ਵੀਰ। ਮੈਂ ਹੈਗਾ ਇਹ ਵੇਲੇ ਦੋਰਾਹੇ ਵਾਲਾ ਪੁਲ ਲੰਘ ਕੇ ਲੁਧਿਆਣੇ ਵੱਲੋਂ ਜਸਟ ਪੁਲ ਉਤਰਿਆ ਵਾਲੇ ਸਾਹਮਣੇ ਪੱਥਰ ਵੱਜਾ। ਆਹ ਸ਼ੀਸ਼ਾ ਤੋੜ ਕੇ, ਸਾਈਡ ਗਲਾਸ ਤੋੜ ਕੇ ਸਿੱਧਾ ਪੱਥਰ ਮੇਰੇ ਮਤਲਬ ਨੱਕ ਦੀ ਹੱਡੀ ਤੇ ਵੱਜਾ। ਆਹ ਪੱਥਰ ਆ।
ਠੀਕ ਹੈ ਜੀ, ਅੱਗੇ ਥੋੜਾ ਜਿਹਾ ਹਾਦਸਾ ਹੋਇਆ ਸੀਗਾ, ਮੈਨੂੰ ਪਤਾ ਲੱਗਿਆ ਹਾਦਸਾ ਹੋਇਆ ਵਾ, ਗੱਡੀਆਂ ਰੁਕਦੀ ਪਈਆਂ ਨੇ, ਮੈਂ ਵੀ ਥੋੜਾ ਜਿਹਾ ਸਲੋ ਕਰ ਲਿਆ ਸੀਗਾ। ਉਹ ਮੋਟਰਸਾਈਕਲ ਵਾਲੇ ਦੋ ਆਏ, ਇੱਕ ਅੱਗੇ ਨੂੰ ਗਿਆ, ਫਿਰ ਉਹ ਵਾਪਸ ਹੀ ਆਏ।
9:58 57 ਮਿੰਟ ਹੋਏ ਜਦੋਂ ਇਹ ਪੱਥਰ ਵੱਜਾ ਮੇਰੇ। ਤੇ ਬਾਈ ਧਿਆਨ ਨਾਲ ਚੱਲੋ ਰੋਡ ਤੇ, ਰੋਡ ਤੇ ਬਹੁਤ ਕੁਝ ਹੋ ਰਿਹਾ ਜੀ।
ਫਿਰ ਉਹਨਾਂ ਨੇ ਇੱਕ ਅੱਧਾ ਜਿਹਾ ਚੱਕ ਲਿਆ। ਮੇਰਾ ਆ ਮੁੰਡਾ ਹੈਗਾ ਆ, ਇਹ ਉੱਥੇ ਬੈਠਾ ਸੀਗਾ, ਇਹਨੇ ਕਿਹਾ ਕਿ ਇਹ ਇਹਨਾਂ ਨੇ ਕੁਛ ਕਾਂਡ ਜ਼ਰੂਰ ਕਰਨਾ, ਠੀਕ ਆ, ਤੁਸੀਂ ਗੱਡੀ ਥੋੜਾ ਮਾੜਾ ਜਿਹਾ ਖਿੱਚ ਦਿਓ ਹਾਂ ਕਿ ਇੱਥੇ ਪੱਥਰ ਨਾ ਵੱਜੇ। ਮੈਂ ਥੋੜੀ ਜਿਹੀ ਗੱਡੀ ਵਧਾਈ ਤਾਂ ਉਹਨਾਂ ਨੇ ਪੱਥਰ ਨਾਲ ਹੀ ਵਗਾ ਕੇ ਮਾਰਿਆ। ਮੇਰੇ ਫਰੰਟ ਸ਼ੀਸ਼ੇ 'ਤੇ ਮਾਰਿਆ ਸੀਗਾ, ਪਰ ਗੱਡੀ ਚੱਲਦੀ ਹੋਈ ਸੀ ਤਾਂ ਕਰਕੇ ਉੱਥੇ ਪਿੱਛੇ ਜਾ ਕੇ ਵੱਜ ਗਈ। ਤੇ ਜੇ ਮੰਨ ਲਓ ਸਰ, ਜੇ ਆਪਾਂ ਇੱਥੇ ਸਟੀਅਰਿੰਗ ਤੇ ਉਹ ਮਾਰਦਾ ਹੁੰਦਾ, ਜੇ ਮੇਰੇ ਸਰ ਤੇ ਵੱਜਦਾ, ਫਿਰ ਸਰ ਤੇ ਵੱਜਦਾ, ਗੱਡੀ ਲੋਡ ਆ, ਬਾਈ ਸੰਜੋਗ ਨਾ ਚਾਹੀਏ ਆਪਾਂ, ਜੇ ਗੱਡੀ ਵਿੱਚ ਰਸਤੇ ਦੇ ਵਿੱਚ ਡਰਾਈਵਰ ਨੂੰ ਕੁਝ ਹੋ ਜਾਵੇ, ਗੱਡੀ ਨਾ ਸੰਭਾਲ ਹੋਵੇ, ਪਿੱਛੇ ਦੀ ਗੱਡੀ ਜਿਹੜੀ ਸਪੀਡ ਨਾ ਆਊਗੀ, ਉਹਨਾਂ ਦਾ ਕੀ ਬਣੂਗਾ? ਆਪਣਾ ਤਾਂ ਨੁਕਸਾਨ ਹੋਊਗਾ ਹੀ ਹੋਊਗਾ, ਦੂਜਿਆਂ ਦਾ ਵੀ ਹੋਊਗਾ। ਕੱਲ ਇੱਕ ਡਰਾਈਵਰ ਹੋਰ ਮੈਨੂੰ ਮਿਲਿਆ ਸੀਗਾ ਜਾੜ ਦੇ ਵਿੱਚ, ਉਹਨੇ ਵੀ ਦੱਸਿਆ ਮੈਨੂੰ ਕਿ ਉਸਤਾਦ ਇੱਥੇ ਪੱਥਰ ਮਾਰਦੇ ਆ, ਤੇਰੇ ਵੀ ਮਾਰੇ ਆ? ਮੈਂ ਕਿਹਾ ਹਾਂ, ਮੇਰੇ ਵੀ ਮਾਰੇ ਆ, ਲੇਕਿਨ ਮੇਰਾ ਤਾਂ ਚਲੋ ਬਚਾਓ ਹੋ ਗਿਆ। ਤਾਂ ਉਹ ਵੀ ਕਹਿੰਦਾ ਮੇਰਾ ਵੀ ਬੜਾ ਬਚਾਓ ਹੋ ਗਿਆ ਉਸਤਾਦ।
ਦੇਖਿਆ ਕਿ ਕਾਫੀ ਵੀਡੀਓ ਵਾਇਰਲ ਹੁੰਦੀ ਆ, ਟਰੱਕਾਂ ਵਾਲੇ ਜਿਹੜੇ ਡਰਾਈਵਰ ਆ ਉਹ ਵੀਡੀਓ ਬਣਾਉਂਦੇ ਆ। ਇੱਕ ਵੀਡੀਓ ਸਾਡੇ ਕੋਲ ਵੀ ਆਈ ਜਿਹਦੇ ਨੱਕ ਤੇ ਪੱਥਰ ਮਾਰਿਆ, ਉਹਦੀ ਹੱਡੀ ਤੋੜਤੀ ਨੱਕ।
ਹਾਂਜੀ, ਇਹ ਸਹੀ ਆ ਜੀ। ਆਹੋ, ਇਦਾਂ ਦੇ ਵਾਰਦਾਤ ਹੁੰਦੇ ਰਹਿੰਦੇ ਆ ਜੀ। ਇਹ ਨਾ ਜ਼ਿਆਦਾਤਰ ਇਹ ਠੰਡ ਦੇ ਵਿੱਚ, ਹੁਣ ਦੇਖੋ ਜਿਵੇਂ ਧੁੰਦ ਪੈ ਜੂਗੀ ਨਾ ਥੋੜਾ ਜਿਹਾ ਹੋਰ, ਫਿਰ ਇਸ ਟਾਈਮ ਉਹ ਨਿਕਲਦੇ ਆ, ਦੇਖਦੇ ਆ ਜਿਹੜਾ ਨਾ ਡਰਾਈਵਰ ਪਿੱਛੇ ਰਹਿ ਜਾਂਦਾ ਇੱਕ ਅੱਧਾ, ਉਹਨਾਂ ਨੂੰ ਫੜ ਕੇ ਨਾ ਸੋਚਦੇ ਆ ਕਿ ਇਹਨਾਂ ਕੋਲ ਕੁਝ ਹੋਊਗਾ, ਇਹਨਾਂ ਨੂੰ ਲੁੱਟ ਲੈਂਦੇ ਆ।
ਸਾਹਮਣੇ ਪੱਥਰ ਵੱਜਾ, ਆਹ ਸ਼ੀਸ਼ਾ ਤੋੜ ਕੇ, ਸਾਈਡ ਗਲਾਸ ਤੋੜ ਕੇ ਸਿੱਧਾ ਪੱਥਰ ਮੇਰੇ ਮਤਲਬ ਨੱਕ ਦੀ ਹੱਡੀ ਤੇ ਵੱਜਾ। ਆਹ ਪੱਥਰ ਆ।
ਤੁਸੀਂ ਬਹੁਤ ਜ਼ਿਆਦਾ ਸਫ਼ਰ ਕਰਦੇ ਹੋ, ਡਰਾਈਵਰ ਹੋ, ਟਰੱਕ ਚਲਾਉਂਦੇ, ਰਸਤੇ 'ਚ ਦੇਖਿਆ ਕਦੀ ਪੁਲਿਸ ਜਿਹੜੀ ਆ ਪੈਟਰੋਲਿੰਗ ਕਰਦੀ ਜਾਂ ਪੁਲਿਸ ਨੂੰ ਸੂਚਨਾ ਦਿੱਤੀ ਕਿ ਸਾਡੇ ਤੇ ਪੱਥਰ ਮਾਰੇ?
ਸਰ, ਉਸ ਟਾਈਮ ਜਿਵੇਂ ਰਾਤ ਨੂੰ ਧੁੰਦ ਪਈ ਹੁੰਦੀ ਆ ਨਾ ਜੀ, ਤੇ ਸੜਕਾਂ ਤੇ ਮੇਨ ਰੋਡ ਤੇ ਕੋਈ ਨਹੀਂ ਹੁੰਦਾ ਜੀ ਕਿ ਕਿਸੇ ਨੂੰ ਆਪਾਂ ਕਹੀਏ। ਜੇ ਸਾਈਡ ਤੇ ਲਾ ਦਈਏ ਉਸ ਟਾਈਮ, ਫਿਰ ਤਾਂ ਉਹਨਾਂ ਨੇ ਫੜ ਹੀ ਲੈਣਾ ਜੀ, ਕਿਉਂਕਿ ਉਹ ਮੋਟਰਸਾਈਕਲ ਤੇ ਹੁੰਦੇ ਆ। ਇਹ ਤਾਂ ਜੀ ਗੱਡੀ ਗਲੀ 'ਚ ਵੜਦੀ ਨਹੀਂ ਆ, ਇਹ ਤਾਂ ਰਹਿਣਾ ਰੋਡ ਤੇ ਹੀ ਆ। ਉਹ ਨਾਲ ਹੀ ਸਰਵਿਸ ਰੋਡ ਤੇ ਹੋ ਕੇ ਅੰਦਰ ਨੂੰ ਵੜ ਜਾਂਦੇ ਆ, ਪਤਾ ਨਹੀਂ ਲੱਗਦਾ। ਉਸ ਟਾਈਮ ਕਿਸੇ ਨੂੰ ਫੋਨ ਕਰੀਏ, ਉਹ ਪਹੁੰਚਦੇ ਆ, ਉਹ ਦੇਖਦੇ ਆ ਕਿੱਧਰ ਗਏ ਕਿੱਧਰ ਗਏ, ਕੋਈ ਮਿਲਦਾ ਹੀ ਨਹੀਂ।
ਜੇ ਗੱਲ ਕਰੀਏ ਕੁੱਲ ਮਿਲਾ ਕੇ ਰਾਤ ਨੂੰ ਇੱਥੇ ਲੰਘਣਾ ਸੇਫ ਨਹੀਂ ਹੈਗਾ।
ਸੇਫ ਨਹੀਂ ਹੈਗਾ ਜੀ, ਬਿਲਕੁਲ ਨਹੀਂ ਸੇਫ ਆ ਜੀ। ਹੁਣ ਦੇਖੋ ਜੀ, ਆਪਾਂ ਤਾਂ ਚੱਲਦੇ ਆ, ਪੂਰਾ ਦਿਨ ਗੱਡੀ 'ਚ ਹੀ ਰਹਿਣਾ, ਗੱਡੀ 'ਚ ਹੀ ਖਾਣਾ, ਗੱਡੀ 'ਚ ਹੀ ਸੋਣਾ। ਜੇ ਸਾਡੇ ਨਾਲ ਇਦਾਂ ਹੋਣ ਲੱਗਿਆ ਤਾਂ ਜੀ ਫਿਰ ਕਿੱਥੇ ਜਾਵਾਂਗੇ ਦੱਸੋ? ਆਪਾਂ ਨੂੰ ਤਾਂ ਰੋਡ ਤੇ ਹੀ ਰਹਿਣਾ ਆ। ਕਈ ਵਾਰ ਹੋ ਜਾਂਦਾ ਚਲੋ ਕੋਈ ਵੀ ਗਲਤੀ ਨਾਲ ਲੱਗ ਜਾਂਦਾ, ਲੇਕਿਨ ਗਲਤੀ ਨਾਲ ਤਾਂ ਇਹ ਹੈ ਨਹੀਂ ਜੀ, ਇਹ ਬੰਦੇ ਨੇ ਹੀ ਮਾਰਿਆ, ਮੇਰੇ ਸਾਹਮਣੇ ਮਾਰਿਆ। ਮੇਰਾ ਮੁੰਡਾ ਵੀ ਦੇਖਿਆ ਸੀਗਾ, ਉਹ ਮੋਟਰਸਾਈਕਲ ਤੇ ਬੈਠੇ ਸੀ, ਐ ਐ ਕਰਦਾ ਪਿਆ ਸੀਗਾ ਮੋਟਰਸਾਈਕਲ ਤੇ ਹੱਥ 'ਚ ਪੱਥਰ ਰੱਖ ਕੇ, ਉਹਨੇ ਹੀ ਮਾਰਿਆ ਵਾ। ਉਹਨੇ ਦਾਰੂ ਦੂਰੂ ਵੀ ਪੀਤੀ ਹੋਣੀ ਆ ਮੇਰੇ ਹਿਸਾਬ ਨਾਲ, ਤਾਂ ਉਹਨੇ ਮਾਰਿਆ।
ਇਹ ਜਿਹੜੀਆਂ ਚੀਜ਼ਾਂ ਕਦੋਂ ਤੋਂ ਚੱਲ ਰਹੀਆਂ, ਪੱਥਰ ਪੁੱਥਰ ਮਾਰਨੇ?
ਇਹ ਜੀ, ਇਹ ਨਾ ਸਰ, ਇਹ 8 9 10 ਦਿਨ ਤੋਂ ਹੋ ਗਿਆ ਜੀ ਇਹ। ਹਾਂ, ਇਹ 10 ਦਿਨ ਤੋਂ ਹੀ ਚੱਲ ਰਿਹਾ ਵਾ।
ਜਿਹੜੀ ਜਗ੍ਹਾ ਤੇ ਪੱਥਰ ਮਾਰਿਆ ਤੁਹਾਡੇ ਟਰੱਕ ਤੇ, ਉਹਦੀ ਐਗਜ਼ੈਕਟ ਲੋਕੇਸ਼ਨ ਕੀ ਸੀ?
ਐਗਜ਼ੈਕਟ ਲੋਕੇਸ਼ਨ ਉਹ ਜਿਹੜਾ ਆਪਣਾ ਏਅਰਪੋਰਟ ਵਾਲਾ ਪੁਲ, ਉਧਰੋਂ ਢੰਡਾਰੀਓਂ ਜਦੋਂ ਤੁਸੀਂ ਆਓਗੇ ਨਾ, ਏਅਰਪੋਰਟ ਵਾਲਾ ਪੁਲ ਵਿਚਾਲੇ ਜਦੋਂ ਚੜੋਗੇ, ਇੱਧਰਲੇ ਪਾਸੇ ਦਰਗਾਹ ਹੈਗੀ ਆ। ਦਰਗਾਹ ਤੋਂ ਥੋੜਾ ਜਿਹਾ ਮੰਨ ਲਓ 10 ਕਦਮ ਅੱਗੇ ਵਧੋਗੇ ਨਾ, ਉੱਥੇ ਮਾਰੀ ਸੀ ਉਹਨਾਂ ਨੇ ਪੱਥਰ।
Scroll Punjab ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਸਾਹਨੇਵਾਲ ਦੋਰਾਹਾ ਹਾਈਵੇ ਤੇ ਰਾਤ ਹੁੰਦੇ ਸਾਰ ਹੀ ਟਰੱਕਾਂ ਵਾਲਿਆਂ ਤੇ ਹੁੰਦੇ ਆ ਹਮਲੇ, ਚੱਲਦੇ ਆ ਪੱਥਰ। ਤਸਵੀਰਾਂ ਤਾਂ ਦਿਖਾ ਦੇਣਾ ਤੁਹਾਨੂੰ ਟਰੱਕ ਦੀਆਂ, ਜਿੱਥੇ ਕਿ ਇਸ ਟਰੱਕ ਤੇ ਪਿਛਲੇ ਦਿਨੋਂ ਪੱਥਰ ਮਾਰੇ ਗਏ ਆ। ਚੱਲਦਾ ਜਦੋਂ ਟਰੱਕ ਹੈ ਹਾਈਵੇ ਤੇ ਉਤਰਦਾ ਹੈ, ਖਾਸ ਕਰਕੇ ਦੋਰਾਹਾ ਤੇ ਸਾਹਨੇਵਾਲ ਹਾਈਵੇ ਤੇ ਜਦੋਂ ਟਰੱਕ ਚੱਲਦੇ ਨੇ ਤੇ ਚੱਲਦੇ ਟਰੱਕਾਂ ਤੇ ਜਿਹੜੇ ਆ ਉਹ ਪੱਥਰ ਮਾਰੇ ਜਾਂਦੇ ਆ। ਤਸਵੀਰਾਂ ਤੁਹਾਨੂੰ ਦਿਖਾ ਦੇਣਾ। ਆਹ ਜਗ੍ਹਾ ਜਿਹੜੀ ਹੈ ਦੇਖ ਸਕਦੇ ਹੋ ਤੁਸੀਂ, ਜਿਹਦੇ ਉੱਤੇ ਕਾਗਜ਼ ਆ ਜਿਹੜਾ ਲਗਾਇਆ ਗਿਆ, ਇਸ ਜਗ੍ਹਾ ਤੇ ਪੱਥਰ ਆ ਜਿਹੜਾ ਪਰਸੋਂ ਰਾਤ ਨੂੰ ਟਰੱਕ ਜਿਹੜਾ ਟਰਾਲਾ ਚੱਲ ਰਿਹਾ ਸੀਗਾ, ਚੱਲਦੇ ਟਰਾਲੇ ਤੇ ਦੋ ਬਾਈਕ ਸਵਾਰਾਂ ਨੇ ਪੱਥਰ ਮਾਰਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਜਿਹੜਾ ਬੰਦਾ ਡਰਾਈਵਰ ਟਰੱਕ ਚਲਾ ਰਿਹਾ ਸੀ, ਉਹਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਾਰਨ ਕੀ ਆ, ਕਿਉਂ ਪੱਥਰ ਮਾਰਿਆ ਗਿਆ। ਇਹ ਪੱਥਰ ਕਿਹੜਾ ਦਿਨ ਸੀਗਾ, ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ, ਕਦੋਂ ਪੱਥਰ ਚੱਲਿਆ?
ਇਹ ਤਾਂ ਸਰ ਸੋਮਵਾਰ ਦਾ ਦਿਨ ਸੀਗਾ। ਆਪਾਂ ਨਵੀਂ ਫੈਕਟਰੀ ਚੋਂ ਫੋਕਲ ਪੁਆਇੰਟ ਚੋਂ ਨਿਕਲੇ ਸੀਗੇ ਤੇ ਗੇਟ ਵਿੱਚ ਆਂਦੇ ਪਏ ਸੀ ਸਾਹਨੇਵਾਲ। ਉਸ ਟਾਈਮ ਤਕਰੀਬਨ ਰਾਤ 8, 8:30 ਦੀ ਗੱਲ ਆ, ਠੀਕ ਹੈ ਜੀ। ਅੱਗੇ ਥੋੜਾ ਜਿਹਾ ਹਾਦਸਾ ਹੋਇਆ ਸੀਗਾ, ਮੈਨੂੰ ਪਤਾ ਲੱਗਿਆ ਹਾਦਸਾ ਹੋਇਆ ਵਾ, ਗੱਡੀਆਂ ਰੁਕਦੀ ਪਈਆਂ ਨੇ, ਮੈਂ ਵੀ ਥੋੜਾ ਜਿਹਾ ਸਲੋ ਕਰ ਲਿਆ ਸੀਗਾ। ਉਹ ਮੋਟਰਸਾਈਕਲ ਵਾਲੇ ਦੋ ਆਏ, ਇੱਕ ਅੱਗੇ ਨੂੰ ਗਿਆ, ਫਿਰ ਉਹ ਵਾਪਸੀ ਆਏ, ਫਿਰ ਉਹਨਾਂ ਨੇ ਇੱਕ ਅੱਧਾ ਜਿਹਾ ਚੱਕ ਲਿਆ। ਮੇਰਾ ਆ ਮੁੰਡਾ ਹੈਗਾ ਆ, ਇਹ ਉੱਥੇ ਬੈਠਾ ਸੀਗਾ, ਇਹਨੇ ਕਿਹਾ ਕਿ ਇਹ ਇਹਨਾਂ ਨੇ ਕੁਛ ਕਾਂਡ ਜ਼ਰੂਰ ਕਰਨਾ, ਠੀਕ ਆ, ਤੁਸੀਂ ਗੱਡੀ ਥੋੜਾ ਮਾੜਾ ਜਿਹਾ ਖਿੱਚ ਦਿਓ ਹਾਂ ਕਿ ਇੱਥੇ ਪੱਥਰ ਨਾ ਵੱਜੇ। ਮੈਂ ਥੋੜੀ ਜਿਹੀ ਗੱਡੀ ਵਧਾਈ ਤਾਂ ਉਹਨਾਂ ਨੇ ਪੱਥਰ ਨਾਲ ਹੀ ਵਗਾ ਕੇ ਮਾਰਿਆ। ਮੇਰੇ ਫਰੰਟ ਸ਼ੀਸ਼ੇ 'ਤੇ ਮਾਰਿਆ ਸੀਗਾ, ਪਰ ਗੱਡੀ ਚੱਲਦੀ ਹੋਈ ਸੀ ਤਾਂ ਕਰਕੇ ਉੱਥੇ ਪਿੱਛੇ ਜਾ ਕੇ ਵੱਜ ਗਈ। ਤੇ ਜੇ ਮੰਨ ਲਓ ਸਰ, ਜੇ ਆਪਾਂ ਇੱਥੇ ਸਟੀਅਰਿੰਗ ਤੇ ਉਹ ਮਾਰਦਾ ਹੁੰਦਾ, ਜੇ ਮੇਰੇ ਸਰ ਤੇ ਵੱਜਦਾ ਫਿਰ?
ਸੜਕ 'ਤੇ ਵੱਜਦਾ, ਗੱਡੀ ਲੋਡ ਆ, ਬਾਈ ਸੰਜੋਗ ਨਾ ਚਾਹੀਏ ਆਪਾਂ ਜੇ ਗੱਡੀ ਵਿੱਚ ਰਸਤੇ ਦੇ ਵਿੱਚ ਡਰਾਈਵਰ ਨੂੰ ਕੁਝ ਹੋ ਜਾਵੇ, ਗੱਡੀ ਨਾ ਸੰਭਾਲ ਹੋਵੇ, ਪਿੱਛੇ ਦੀ ਗੱਡੀ ਜਿਹੜੀ ਸਪੀਡ ਨਾ ਆਊਗੀ, ਉਹਨਾਂ ਦਾ ਕੀ ਬਣੂਗਾ? ਆਪਣਾ ਤਾਂ ਨੁਕਸਾਨ ਹੋਊਗਾ ਹੀ ਹੋਊਗਾ, ਦੂਜਿਆਂ ਦਾ ਵੀ ਹੋਊਗਾ। ਸਰ, ਇਸ ਨੂੰ ਰੋਕੋ, ਬਹੁਤ ਜ਼ਿਆਦਾ ਵੱਧ ਗਿਆ। ਤੇ ਕੱਲ੍ਹ ਦੀ ਵੀ ਗੱਲ ਆ, ਕੱਲ੍ਹ ਇੱਕ ਡਰਾਈਵਰ ਹੋਰ ਮੈਨੂੰ ਮਿਲਿਆ ਸੀਗਾ ਜਾੜ ਦੇ ਵਿੱਚ, ਉਹਨੇ ਵੀ ਦੱਸਿਆ ਮੈਨੂੰ ਕਿ ਉਸਤਾਦ ਇੱਥੇ ਪੱਥਰ ਮਾਰਦੇ ਆ, ਤੇਰੇ ਵੀ ਮਾਰੇ ਆ? ਮੈਂ ਕਿਹਾ ਹਾਂ, ਮੇਰੇ ਵੀ ਮਾਰੇ ਆ, ਲੇਕਿਨ ਮੇਰਾ ਤਾਂ ਚਲੋ ਬਚਾਓ ਹੋ ਗਿਆ। ਤਾਂ ਉਹ ਵੀ ਕਹਿੰਦਾ ਮੇਰਾ ਵੀ ਬੜਾ ਬਚਾਓ ਹੋ ਗਿਆ ਉਸਤਾਦ।
ਪਰ ਦੇਖਿਆ ਕਿ ਕਾਫੀ ਵੀਡੀਓ ਵਾਇਰਲ ਹੁੰਦੀ ਆ, ਟਰੱਕਾਂ ਵਾਲੇ ਜਿਹੜੇ ਡਰਾਈਵਰ ਆ ਵੀਡੀਓ ਬਣਾਉਂਦੇ ਆ। ਇੱਕ ਵੀਡੀਓ ਸਾਡੇ ਕੋਲ ਵੀ ਆਈ ਜਿਹਦੇ ਨੱਕ ਤੇ ਪੱਥਰ ਮਾਰਿਆ, ਉਹਦੀ ਹੱਡੀ ਤੋੜਤੀ ਨੱਕ।
ਹਾਂਜੀ, ਇਹ ਸਹੀ ਆ ਜੀ। ਆਹੋ, ਇਦਾਂ ਦੇ ਵਾਰਦਾਤ ਹੁੰਦੇ ਰਹਿੰਦੇ ਆ ਜੀ। ਇਹ ਨਾ ਜ਼ਿਆਦਾਤਰ ਇਹ ਠੰਡ ਦੇ ਵਿੱਚ, ਹੁਣ ਦੇਖੋ ਜਿਵੇਂ ਧੁੰਦ ਪੈ ਜੂਗੀ ਨਾ ਥੋੜਾ ਜਿਹਾ ਹੋਰ, ਫਿਰ ਇਸ ਟਾਈਮ ਉਹ ਨਿਕਲਦੇ ਆ, ਦੇਖਦੇ ਆ ਜਿਹੜਾ ਨਾ ਡਰਾਈਵਰ ਪਿੱਛੇ ਰਹਿ ਜਾਂਦਾ ਇੱਕ ਅੱਧਾ, ਉਹਨਾਂ ਨੂੰ ਫੜ ਕੇ ਨਾ ਸੋਚਦੇ ਆ ਕਿ ਇਹਨਾਂ ਕੋਲ ਕੁਝ ਹੋਊਗਾ, ਇਹਨਾਂ ਨੂੰ ਲੁੱਟ ਲੈਂਦੇ ਆ। ਜੇ ਨਹੀਂ ਫੜੇ ਜਾਂਦੇ, ਉਹ ਪੱਥਰ ਹੀ ਚੱਕ ਕੇ ਮਾਰਦੇ ਆ ਜੀ ਬਸ।
ਨਹੀਂ, ਪਰ ਤੁਸੀਂ ਬਹੁਤ ਜ਼ਿਆਦਾ ਸਫ਼ਰ ਕਰਦੇ ਹੋ, ਡਰਾਈਵਰ ਹੋ, ਟਰੱਕ ਚਲਾਉਂਦੇ, ਰਸਤੇ 'ਚ ਦੇਖਿਆ ਕਦੀ ਪੁਲਿਸ ਜਿਹੜੀ ਆ ਪੈਟਰੋਲਿੰਗ ਕਰਦੀ ਜਾਂ ਪੁਲਿਸ ਨੂੰ ਸੂਚਨਾ ਦਿੱਤੀ ਕਿ ਸਾਡੇ ਤੇ ਪੱਥਰ ਮਾਰੇ ਆ ਜੀ?
ਸਰ, ਉਸ ਟਾਈਮ ਜਿਵੇਂ ਰਾਤ ਨੂੰ ਧੁੰਦ ਪਈ ਹੁੰਦੀ ਆ ਨਾ ਜੀ, ਤੇ ਸੜਕਾਂ ਤੇ ਮੇਨ ਰੋਡ ਤੇ ਕੋਈ ਨਹੀਂ ਹੁੰਦਾ ਜੀ ਕਿ ਕਿਸੇ ਨੂੰ ਆਪਾਂ ਕਹੀਏ ਜੇ ਸਾਈਡ ਤੇ ਲਾ ਦਈਏ ਉਸ ਟਾਈਮ, ਫਿਰ ਤਾਂ ਉਹਨਾਂ ਨੇ ਫੜ ਹੀ ਲੈਣਾ ਜੀ, ਕਿਉਂਕਿ ਉਹ ਮੋਟਰਸਾਈਕਲ ਤੇ ਹੁੰਦੇ ਆ। ਇਹ ਤਾਂ ਜੀ ਗੱਡੀ ਗਲੀ 'ਚ ਵੜਦੀ ਨਹੀਂ ਆ, ਇਹ ਤਾਂ ਰਹਿਣਾ ਰੋਡ ਤੇ ਹੀ ਆ। ਉਹ ਨਾਲ ਹੀ ਸਰਵਿਸ ਰੋਡ ਤੇ ਹੋ ਕੇ ਅੰਦਰ ਨੂੰ ਵੜ ਜਾਂਦੇ ਆ, ਪਤਾ ਨਹੀਂ ਲੱਗਦਾ। ਉਸ ਟਾਈਮ ਕਿਸੇ ਨੂੰ ਫੋਨ ਕਰੀਏ, ਉਹ ਪਹੁੰਚਦੇ ਆ, ਉਹ ਦੇਖਦੇ ਆ ਕਿੱਧਰ ਗਏ ਕਿੱਧਰ ਗਏ, ਕੋਈ ਮਿਲਦਾ ਹੀ ਨਹੀਂ ਜੀ।
ਮਤਲਬ ਜੇ ਗੱਲ ਕਰੀਏ ਕੁੱਲ ਮਿਲਾ ਕੇ ਰਾਤ ਨੂੰ ਇੱਥੇ ਲੰਘਣਾ ਸੇਫ ਨਹੀਂ ਹੈਗਾ।
ਸੇਫ ਨਹੀਂ ਹੈਗਾ ਜੀ, ਬਿਲਕੁਲ ਨਹੀਂ ਸੇਫ ਆ ਜੀ। ਹੁਣ ਦੇਖੋ ਜੀ, ਆਪਾਂ ਤਾਂ ਚੱਲਦੇ ਆ, ਪੂਰਾ ਦਿਨ ਗੱਡੀ 'ਚ ਹੀ ਰਹਿਣਾ, ਗੱਡੀ 'ਚ ਹੀ ਖਾਣਾ, ਗੱਡੀ 'ਚ ਹੀ ਸੋਣਾ। ਜੇ ਸਾਡੇ ਨਾਲ ਇਦਾਂ ਹੋਣ ਲੱਗਿਆ ਤਾਂ ਜੀ ਫਿਰ ਕਿੱਥੇ ਜਾਵਾਂਗੇ ਦੱਸੋ? ਆਪਾਂ ਨੂੰ ਤਾਂ ਰੋਡ ਤੇ ਹੀ ਰਹਿਣਾ ਆ। ਇਹ ਤਾਂ ਸਰ ਹੁਣ ਦੇਖੋ ਨਾ, ਤੁਸੀਂ ਕਰੋ ਕੁਛ ਇਹਦਾ ਹੱਲ।
ਨਹੀਂ, ਇਹਦਾ ਕਿਸੇ ਪੁਲਿਸ ਨੂੰ ਕੋਈ ਕੰਟਰੋਲ ਰੂਮ ਤੇ ਕੋਈ ਨੇੜੇ ਥਾਣੇ 'ਚ ਕਦੀ ਸੂਚਨਾ ਨਹੀਂ ਦਿੱਤੀ ਕਿ ਆਹ ਜਗ੍ਹਾ ਤੇ ਪੱਥਰ ਵੱਜਦੇ ਜੀ, ਕੋਈ ਧਿਆਨ ਦਿਓ? ਕਿਸੇ ਨੂੰ ਨਹੀਂ ਦੱਸਿਆ ਕਦੀ?
ਦੱਸਿਆ ਜੀ ਸਾਰੇ, ਮੈਂ ਆਪਣੇ ਮਾਲਕ ਨੂੰ ਪਹਿਲਾਂ ਇਹ ਗੱਲ ਦੱਸਿਆ ਕਿ ਭਾਜੀ ਇਦਾਂ ਹੁੰਦਾ ਆ, ਤਾਂ ਉਹਨਾਂ ਨੇ ਕਿਹਾ ਕਿ ਚਲ ਕੋਈ ਗੱਲ ਨਹੀਂ, ਠੀਕ ਆ, ਆਪਾਂ ਇਹ ਗੱਲ ਅੱਗੇ ਕਹਿ ਦਿੰਨੇ ਆ ਕਿਸੇ ਨੂੰ ਕਿ ਉੱਥੇ ਦੇਖਾਂਗੇ, ਜੇ ਆਪਾਂ ਕਿਸੇ ਨੂੰ ਫੜਾਂਗੇ ਫਿਰ ਪੁਲਿਸ ਵਾਲਿਆਂ ਨੂੰ ਦੱਸਾਂਗੇ ਕਿ ਇੱਥੇ ਬੰਦਾ ਆਉਂਦਾ ਆ ਤੇ ਉਹੀ ਮਾਰਦਾ ਆ। ਕਈ ਵਾਰ ਹੋ ਜਾਂਦਾ ਚਲੋ ਕੋਈ ਵੀ ਗਲਤੀ ਨਾਲ ਲੱਗ ਜਾਂਦਾ, ਲੇਕਿਨ ਗਲਤੀ ਨਾਲ ਤਾਂ ਇਹ ਹੈ ਨਹੀਂ ਜੀ, ਇਹ ਬੰਦੇ ਨੇ ਹੀ ਮਾਰਿਆ, ਮੇਰੇ ਸਾਹਮਣੇ ਮਾਰਿਆ। ਮੇਰਾ ਮੁੰਡਾ ਵੀ ਦੇਖਿਆ ਸੀਗਾ, ਉਹ ਮੋਟਰਸਾਈਕਲ ਤੇ ਬੈਠੇ ਸੀ, ਐ ਐ ਕਰਦਾ ਪਿਆ ਸੀਗਾ ਮੋਟਰਸਾਈਕਲ ਤੇ ਹੱਥ 'ਚ ਪੱਥਰ ਰੱਖ ਕੇ, ਉਹਨੇ ਹੀ ਮਾਰਿਆ ਵਾ। ਉਹਨੇ ਦਾਰੂ ਦੂਰੂ ਵੀ ਪੀਤੀ ਹੋਣੀ ਆ ਮੇਰੇ ਹਿਸਾਬ ਨਾਲ, ਤਾਂ ਉਹਨੇ ਮਾਰਿਆ।
ਇਹ ਜਿਹੜੀਆਂ ਚੀਜ਼ਾਂ ਕਦੋਂ ਤੋਂ ਚੱਲ ਰਹੀਆਂ, ਪੱਥਰ ਪੁੱਥਰ ਮਾਰਨੇ?
ਇਹ ਜੀ, ਇਹ ਨਾ ਸਰ, ਇਹ 8 9 10 ਦਿਨ ਤੋਂ ਹੋ ਗਿਆ ਜੀ ਇਹ। ਹਾਂ, ਇਹ 10 ਦਿਨ ਤੋਂ ਹੀ ਚੱਲ ਰਿਹਾ ਵਾ। ਹਾਂ।
ਕਹਿੰਦੇ ਜਿਹੜੇ ਇਹ ਪੱਥਰ ਚੱਲ ਰਹੇ ਆ ਡਰਾਈਵਰਾਂ ਤੇ, ਇੱਕ ਕਹਿੰਦੇ ਗੱਲ ਕਸ਼ਮੀਰ ਤੱਕ ਪਹੁੰਚ ਗਈ ਆ, ਉੱਥੇ ਦੇ ਡਰਾਈਵਰ ਵੀ ਵੀਡੀਓ ਪਾ ਰਿਹਾ ਕਿ ਮੇਰੇ ਪੱਥਰ ਮਾਰਤਾ। ਸੋਸ਼ਲ ਮੀਡੀਆ ਤੇ ਬੜੀ ਚੀਜ਼ਾਂ ਚੱਲ ਰਹੀਆਂ ਇਹ।
ਨਹੀਂ ਨਹੀਂ ਸਰ, ਫਿਰ ਇਦਾਂ ਦਾ ਇਹ ਹੋ ਨਹੀਂ ਸਕਦਾ, ਕਿਉਂਕਿ ਜਿਹੜੀ ਬੰਦਾ ਆਪਣੀ ਅੱਖੋਂ ਦੇਖਦਾ ਨਾ ਸਰ, ਉਹੀ ਮੰਨਦਾ ਆ।
ਕਿਉਂਕਿ ਮੈਂ ਤਾਂ ਦੇਖਿਆ ਜੀ ਬੰਦੇ ਮਾਰਦੇ ਆ, ਸਾਹਮਣੇ ਮੇਰੇ ਮਾਰਿਆ ਬੰਦੇ ਨੇ, ਠੀਕ ਆ। ਕੁਦਰਤੀ ਮੈਂ ਤਾਂ ਮੇਰਾ ਮੁੰਡਾ ਬੈਠਾ ਸੀਗਾ, ਜੇ ਮੈਂ ਉਹਨੂੰ ਉੱਥੋਂ ਨਹੀਂ ਹਟਾਉਂਦਾ ਫਿਰ ਮੇਰੇ ਮੁੰਡੇ ਦੇ ਇੱਥੇ ਵੱਜਣੀ ਦੀ ਸਿਰ ਦੇ ਪਿੱਛੇ। ਐਡਾ ਕਾ ਪੱਥਰ ਜੇ ਬੰਦੇ ਦੇ ਇੱਥੇ ਵੱਜੂਗਾ, ਬੰਦੇ ਨੂੰ ਕੁਝ ਪਤਾ ਲੱਗੂਗਾ? ਬੰਦਾ ਤਾਂ ਮਿੰਟਾਂ 'ਚ ਖਤਮ ਹੋ ਜਾਊਗਾ ਜੀ, ਉਹਨੂੰ ਥੋੜੀ ਪਤਾ ਲੱਗਣਾ। ਐਡਾ ਕਾ ਪੱਥਰ ਮਾਰਿਆ ਜੀ।
ਇਹ ਕੋਈ ਐਦਾਂ ਤਾਂ ਨਹੀਂ ਕੋਈ ਉਹਨਾਂ ਦੀ ਇਹ ਮਨਸ਼ਾ ਤਾਂ ਨਹੀਂ ਕੋਈ ਬਾਹਰ ਦੇ ਨੰਬਰ, ਜਿੱਦਾਂ Punjab ਤੋਂ ਬਾਹਰ ਦੇ ਨੰਬਰ ਨੂੰ ਟਾਰਗੇਟ ਤਾਂ ਨਹੀਂ ਕਰਦੇ ਪੱਥਰ ਮਾਰ ਕੇ?
ਨਹੀਂ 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 ਜੀ, ਬਾਹਰ ਦੇ ਕਈ ਜਿਹੜੇ ਪਿੱਛੇ ਰਹਿ ਜਾਂਦੇ ਆ ਨਾ ਜੀ, ਧੁੰਦ ਤਾਂ ਹੁਣ ਤਾਂ ਧੁੰਦ ਪੈਣ ਲੱਗਿਆ, ਦੇਖ ਕਰਕੇ ਉਹ ਮਾਰਦੇ ਆ। ਜਿਵੇਂ ਹੁਣ ਮੇਰਾ Punjab ਨੰਬਰ ਆ, ਮੈਂ ਤਾਂ ਇੱਧਰ ਚੱਲਦਾ ਰਹਿੰਦਾ ਆ, ਮਤਲਬ 100-150 ਕਿਲੋਮੀਟਰ ਦੀ ਰੇਂਜ ਦੇ ਵਿੱਚ ਰਹਿੰਦਾ ਆ। ਮੈਂ ਤਾਂ ਕਦੇ ਕਦੇ ਇੱਧਰ ਦੀ ਲੰਘਦਾ ਆ। ਹੁਣ ਤਾਂ ਬਾਈ ਸੰਜੋਗ ਉਹਨਾਂ ਨੇ ਦੇਖ ਲਿਆ ਹੋਣਾ ਕਿ ਆ ਹੁਣ ਇੱਕ ਗੱਡੀ ਖੜ ਗਈ ਆ, ਬ੍ਰੇਕ ਲੱਗ ਗਿਆ, ਹੁਣ ਇਹਨੂੰ ਵੀ ਫੜ ਲੈਂਦੇ ਆ ਜੀ। ਇਹ ਚੱਕਰ ਹੋਊਗਾ, ਉਹਨਾਂ ਨੇ ਇਸ ਕਰਕੇ ਮੈਨੂੰ ਮਾਰਿਆ ਹੋਣਾ ਪੱਥਰ ਚੱਕ ਕੇ ਕਿ ਹੁਣ ਇਹਨੂੰ ਫੜਦੇ ਆ।
ਜਦੋਂ ਰਸਤੇ 'ਚੋਂ ਤੁਸੀਂ ਖੜਦੇ ਹੋ ਕਿਤੇ ਕੁਛ ਖਾਣ ਪੀਣ ਲਈ ਹਨਾ, ਆਪਸ 'ਚ ਡਰਾਈਵਰ ਭਾਈ ਇਕੱਠੇ ਹੋ ਜਾਂਦੇ, ਫਿਰ ਆਪਸ 'ਚ ਇਹ ਗੱਲਾਂ ਹੁੰਦੀਆਂ ਕਿ ਪੱਥਰ ਮੇਰੇ ਮਾਰਤਾ, ਮੇਰੇ ਮਾਰਤਾ?
ਹਾਂਜੀ ਹਾਂਜੀ, ਆਪਾਂ ਕਹਿੰਦੇ ਆ ਜੀ, ਦੂਸਰੇ ਨੂੰ ਦੱਸਦੇ ਆ ਕਿ ਵੀਰ ਜੀ ਉੱਥੇ ਤੁਸੀਂ ਸਤਰਕ ਹੋ ਜਾਓ, ਉੱਥੇ ਬੰਦੇ ਇਹ ਕੰਮ ਕਰਦੇ ਆ। ਕਈ ਡਰਾਈਵਰਾਂ ਨੂੰ ਦੱਸਿਆ, ਮੇਰੇ ਕੋਲ ਹੋਰ ਵੀ ਡਰਾਈਵਰ ਬੈਠੇ ਸੀਗੇ, ਉਹ ਵੀ ਆਹੀ ਗੱਲ ਕਹਿੰਦੇ ਪਏ ਸੀ ਕਿ ਉਸਤਾਦ ਜੀ ਹੁਣ ਪੱਥਰ ਮਾਰਿਆ, ਹੁਣ ਦੱਸੋ ਕੀ ਕਰੀਏ। ਮੈਂ ਉਹਨਾਂ ਨੂੰ ਕਿਹਾ ਉਸਤਾਦ ਜੀ ਤੁਸੀਂ ਵੀ ਸੰਭਲ ਕੇ ਰਹੋ, ਜੇ ਨਜ਼ਦੀਕੀ ਜਿੱਥੇ ਕਿਤੇ ਨਾਕਾ ਲੱਗਦਾ ਆ ਉਹਨਾਂ ਨੂੰ ਵੀ ਸੂਚਿਤ ਕਰ ਦਿਓ ਕਿ ਹਾਂਜੀ ਭਾਜੀ ਇੱਥੇ ਪੱਥਰ ਮਾਰਦੇ ਆ, ਤੁਸੀਂ ਮਾੜਾ ਜਿਹਾ ਘੁੰਮ ਕੇ ਆ ਜਾਇਆ ਕਰੋ, ਦੇਖ ਲਿਆ ਕਰੋ। ਉਹਨਾਂ ਨੇ ਕਿਹਾ ਠੀਕ ਆ ਉਸਤਾਦ, ਦੱਸ ਦਾਂਗੇ ਆਪਾਂ ਵੀ, ਜੇ ਤੁਹਾਨੂੰ ਬੰਦਾ ਕੋਈ ਹੋਰ ਟੱਕਰਿਆ ਤੁਸੀਂ ਵੀਡੀਓ ਬਣਾ ਕੇ ਸਾਨੂੰ ਦੇ ਦਿਓ। ਜਿਵੇਂ ਮੈਂ ਹੁਣ ਇੱਕ ਵੀਡੀਓ ਬਣਾਈ ਸੀ ਮੇਰੇ ਮੁੰਡੇ ਨੇ, ਬਾਈ ਸੰਜੋਗ ਉਹਦੇ ਵਿੱਚ ਤਾਂ ਮੈਂ ਤਾਂ ਗੱਡੀ ਚਲਾਉਂਦਾ ਸੀ, ਉਹਨੇ ਹੀ ਵੀਡੀਓ ਬਣਾਈ ਆ। ਉਹਨੂੰ ਪੱਥਰ ਜਦੋਂ ਵੱਜਿਆ ਨਾ, ਉਹ ਡਰ ਗਿਆ ਮੁੰਡਾ ਕਿ ਕਿਸੇ ਨੇ ਉਹਦੀ ਗੱਡੀ 'ਚ ਮਾਰਤਾ, ਪਤਾ ਨਹੀਂ ਕੀ ਮਾਰਤਾ, ਕਿਹੜੇ ਹਿਸਾਬ ਨਾਲ ਮਾਰਤਾ, ਉਹ ਮੁੰਡਾ ਡਰ ਗਿਆ। ਤਾਂ ਕਰਕੇ ਉਹਨੇ ਵੀਡੀਓ ਜੀ ਥੋੜ੍ਹੀ ਜਿਹੀ ਬਣਾਈ, ਉਹ ਮੁੰਡੇ ਨੂੰ ਨਹੀਂ ਲੈ ਪਾਇਆ ਕਿਉਂਕਿ ਉਹ ਸਪੀਡ ਨਾਲ ਸੀਗਾ। ਇੱਕ ਮੁੰਡਾ ਇੱਦਾਂ ਇੱਦਾਂ ਕਰਦਾ ਪਿਆ ਸੀ ਪੱਥਰ ਲੈ ਕੇ ਔਰ ਦੂਜਾ ਮੋਟਰਸਾਈਕਲ ਚਲਾਉਂਦਾ ਸੀ, ਉਹ ਸਪੀਡ 'ਚ ਸੀਗਾ, ਤਾਂ ਕਰਕੇ ਉਹ ਆਏ ਨਹੀਂ ਜੀ ਕੈਮਰੇ ਦੇ ਵਿੱਚ।
ਜਿਹੜਾ ਮੋਟਰਸਾਈਕਲ ਤੇ ਪੱਥਰ ਮਾਰਿਆ, ਤੁਸੀਂ ਕਹਿ ਰਹੇ ਹੋ ਕਿ ਮੋਟਰਸਾਈਕਲ ਦੀ, ਉਹਦਾ ਨੰਬਰ ਪੜਿਆ, ਕੁਝ ਯਾਦ ਹੈ? ਕੋਈ ਨੰਬਰ ਪੜਿਆ ਹੋਵੇ ਤਾਂ ਤੁਸੀਂ ਜਾਂ ਤੁਹਾਡੇ ਬੰਦੇ ਨੇ?
ਨਹੀਂ ਨਹੀਂ ਨਹੀਂ, ਉਹ ਤਾਂ ਉਹ ਬੰਦੇ ਨੂੰ ਪਤਾ ਹੋਊਗਾ ਜੀ, ਉਹ ਮੁੰਡੇ ਨੂੰ ਪਤਾ ਹੋਊਗਾ। ਮੁੰਡਾ ਹੀ ਬਣਾਉਂਦਾ ਸੀਗਾ, ਮੈਂ ਤਾਂ ਗੱਡੀ ਚਲਾਉਂਦਾ ਸੀ ਉਸ ਟਾਈਮ। ਮੈਂ ਇਹਦੇ ਆਪਣੇ ਮੇਨ ਰੋਡ ਤੇ ਦਿੱਲੀ ਆੜੇ ਦੇ ਵਿੱਚ ਸੀਗਾ। ਮੈਂ ਥੋੜ੍ਹੀ ਮਾੜੀ ਉਨੀ ਗੱਡੀ ਸਪੀਡ ਨਾਲ ਵੀ ਨਹੀਂ ਸੀ, ਮੇਰੀ ਗੱਡੀ ਬਹੁਤ ਹਲਕੀ ਸੀ। ਮੁੰਡਾ ਕਹਿੰਦਾ ਸੀ ਉਹ ਜਾਂਦਾ ਆ, ਉਹ ਜਾਂਦਾ ਆ, ਫਿਰ ਮੈਂ ਤਾਂ ਇੱਧਰ ਨੂੰ ਜਾਂਦਾ ਸੀ, ਉਹ ਤਾਂ ਰੋਂਗ ਸਾਈਡ ਭੱਜੀ ਜਾਂਦੇ ਸੀਗੇ, ਤਾਂ ਕਰਕੇ ਨਹੀਂ ਫੜੇਗਾ।
ਤੇ ਇੱਕ ਜਿਹੜੀ ਜਗ੍ਹਾ ਤੇ ਪੱਥਰ ਮਾਰਿਆ ਤੁਹਾਡੇ ਟਰੱਕ ਤੇ, ਉਹਦੀ ਐਗਜ਼ੈਕਟ ਲੋਕੇਸ਼ਨ ਕੀ ਸੀ?
ਐਗਜ਼ੈਕਟ ਲੋਕੇਸ਼ਨ ਉਹ ਜਿਹੜਾ ਆਪਣਾ ਏਅਰਪੋਰਟ ਵਾਲਾ ਪੁਲ, ਉਧਰੋਂ ਢੰਡਾਰੀਓਂ ਜਦੋਂ ਤੁਸੀਂ ਆਓਗੇ ਨਾ, ਏਅਰਪੋਰਟ ਵਾਲਾ ਪੁਲ ਵਿਚਾਲੇ ਜਦੋਂ ਚੜੋਗੇ, ਇੱਧਰਲੇ ਪਾਸੇ ਦਰਗਾਹ ਹੈਗੀ ਆ। ਦਰਗਾਹ ਤੋਂ ਥੋੜ੍ਹਾ ਜਿਹਾ ਮੰਨ ਲਓ 10 ਕਦਮ ਅੱਗੇ ਵਧੋਗੇ ਨਾ, ਉੱਥੇ ਮਾਰੀ ਸੀ ਉਹਨਾਂ ਨੇ ਪੱਥਰ।
ਮਤਲਬ ਤੁਸੀਂ ਲੁਧਿਆਣੇ ਤੋਂ ਦਿੱਲੀ ਵੱਲ ਨੂੰ ਜਾ ਰਹੇ ਸੀਗੇ?
ਹਾਂਜੀ ਹਾਂਜੀ, ਇੱਧਰ ਨੂੰ ਹੀ ਆ ਰਹੇ ਸੀਗੇ ਜੀ ਆਪਾਂ। ਉੱਥੇ ਨਾ ਰੋਂਗ ਸਾਈਡ ਥੋੜ੍ਹਾ ਕਾਰਾਂ ਕੂਰਾਂ ਆ ਰਹੀਆਂ ਸੀਗੀਆਂ, ਕੋਈ ਅੱਗੇ ਹਾਦਸਾ ਹੋ ਗਿਆ ਸੀ, ਤਾਂ ਕਰਕੇ ਮੈਂ ਸਲੋ ਕਰ ਲਈ ਸੀ ਗੱਡੀ ਕਿ ਵੱਜ ਨਾ ਜਾਵੇ ਵਿੱਚੇ ਆ ਕੇ।
ਹਾਂਜੀ, ਤਾਂ ਉਹਨਾਂ ਨੇ ਮਾਰਿਆ ਸੀ ਉਸ ਵਿੱਚ ਮਖੌਲ ਕਰਕੇ ਉਹਨਾਂ ਨੇ।
ਕਈ ਡਰਾਈਵਰ, ਕੋਈ ਇੱਦਾਂ ਦਾ ਡਰਾਈਵਰ ਮਿਲਿਆ ਜਿਹੜਾ ਕਵੇ ਜਿਹਦੇ ਨਾਲ ਕੋਈ ਹਾਦਸਾ ਹੋਇਆ? ਜਿੱਦਾਂ ਸਾਡੇ ਕੋਲ ਇੱਕ ਵੀਡੀਓ ਆ ਗਈ, ਉਹਦੇ ਨੱਕ ਤੇ ਪੱਥਰ ਵੱਜਿਆ, ਉਹਦੀ ਹੱਡੀ ਟੁੱਟ ਗਈ। ਕੋਈ ਇੱਦਾਂ ਦਾ ਡਰਾਈਵਰ ਮਿਲਿਆ ਕਿ ਉਹਦੇ ਨਾਲ ਹਾਦਸਾ ਹੋਇਆ? ਕਹਿੰਦੇ ਟਰੱਕਾਂ ਦੇ ਖੜ ਜਾਂਦੇ, ਉਹਦੇ ਟਾਇਰ ਟੂਰ ਵੀ ਲਾ ਲੈਂਦੇ ਆ।
ਹਾਂਜੀ, ਉਹ ਤਾਂ ਲਾ ਲੈਂਦੇ ਆ ਜੀ। ਉਹ ਤਾਂ ਗੱਡੀ ਦੇ ਵਿੱਚ ਜੀ ਉਹ ਪਤਾ ਨਹੀਂ ਕਿਹੜਾ ਪਰਫਿਊਮ ਜਾਂ ਮਾਰ ਦਿੰਦੇ ਆ, ਬੰਦਾ ਆਪ ਹੀ ਅੰਦਰ ਲੰਬਾ ਹੋ ਜਾਂਦਾ ਹੈ ਜੀ। ਉਹ ਮਿੰਟਾਂ 'ਚ ਖੋਲ ਕੇ ਡੈਕ ਡੁੱਕ ਪੱਖੇ ਪੁੱਖੇ ਤੱਕ ਵੀ ਨਹੀਂ ਛੱਡਦੇ ਜੀ, ਸਾਰਾ ਲੈ ਜਾਂਦੇ ਆ ਖੋਲ ਕੇ। ਬੈਟਰੀ ਦੀ ਤਾਂ ਗੱਲ ਹੀ ਛੱਡ ਦਿਓ ਜੀ।
ਇਹ ਕਦੋਂ ਹੋਇਆ?
ਇਹ ਤਾਂ ਜੀ ਮੰਨ ਲਓ ਨਾ ਪਿਛਲੇ ਮਹੀਨੇ ਹੋਇਆ ਸੀਗਾ, ਇੱਥੇ ਹੀ ਹੋਇਆ ਸੀਗਾ।
ਕਿਹਦੇ ਨਾਲ?
ਇੱਕ ਮੁੰਡਾ ਹੈਗਾ ਆ ਦੀਪਾ, ਦੀਪਾ ਨਾਂ ਦਾ, ਉਹਦੀ ਗੱਡੀ ਦਾ, ਉਹ ਤਾਂ ਜੀ ਗੁਜਰਾਤ ਦੀ ਗੱਡੀ ਚਲਾਉਂਦਾ ਆ। ਉਹ ਕੁਦਰਤੀ ਆ ਗਿਆ ਉਧਰੋਂ, ਮੈਨੂੰ ਕਹਿੰਦਾ ਉਸਤਾਦ ਮੈਂ ਆ ਗਿਆ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਆ ਗਿਆ, ਸਵੇਰੇ ਮਿਲਾਂਗੇ। ਉਹ ਉੱਥੇ ਲਵੇ ਹੀ ਸਾਨਿਆ ਢਾਬੇ ਤੋਂ ਰੋਟੀ ਖਾ ਕੇ ਸੋ ਗਿਆ। ਸੋਇਆ, ਸਵੇਰੇ ਉੱਠਿਆ ਜਦੋਂ ਉਹਨੇ ਕਿਹਾ ਕਿ ਬਈ ਹੁਣ ਗੇਅਰ ਮਾਰਦੇ ਆ, ਤੇ ਨਾਲ ਹੀ ਉੱਥੇ ਥੋੜਾ ਖੂੰਜੇ 'ਚ ਖੜੀ ਕੀਤੀ ਸੀ ਉਹਨੇ ਗੱਡੀ ਢਾਬੇ ਤੋਂ ਥੋੜਾ ਜਿਹਾ ਗਾਂਹ ਨੂੰ। ਉੱਥੇ ਉਹਨੂੰ ਪਤਾ ਹੀ ਨਹੀਂ ਲੱਗਿਆ, ਉਹਦੇ ਬੈਟਰੀ ਬੂਟਰੀ ਸਾਰੀ ਕੱਢ ਲਈ ਉਹਨਾਂ ਨੇ, ਪੱਖੇ ਵੀ ਨਹੀਂ ਛੱਡੇ।
ਅੱਛਾ,
ਆਹੋ, ਫਿਰ ਉਹ ਜਾ ਕੇ ਟਰਾਂਸਪੋਰਟ ਨਗਰ ਚੋਂ ਬੈਟਰੀਆਂ ਲੈ ਕੇ ਪਾ ਕੇ ਗੱਡੀ ਸਟਾਰਟ ਕਰਕੇ ਟਰਾਂਸਪੋਰਟ ਨਗਰ ਜਾ ਕੇ ਸਾਰਾ ਸਮਾਨ ਪਾ ਕੇ ਫਿਰ ਹੁਣ ਜੰਮੂ ਨੂੰ ਗਿਆ ਵਾ ਉਹ। ਹਾਂਜੀ।
ਨਹੀਂ, ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਫਿਰ ਪੁਲਿਸ ਨੂੰ ਕਿਉਂ ਨਹੀਂ ਇਨਫੋਰਮੇਸ਼ਨ ਦਿੰਦੇ? ਫਿਰ ਕਿੱਦਾਂ ਪਤਾ ਲੱਗੂਗਾ ਪੁਲਿਸ ਕਿੱਦਾਂ ਇੱਦਾਂ ਦੇ ਚ ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਪੱਥਰ ਮਾਰਦੇ, ਇਹਨਾਂ ਨੂੰ ਕਿੱਦਾਂ ਫੜੋਗੀ?
ਸਰ ਐਕਚੁਅਲੀ ਨਾ ਸਾਨੂੰ ਪਤਾ ਨਹੀਂ ਹੁੰਦਾ ਸਰ ਕਿ ਕਿਹੜੇ ਸਟੇਟ ਦੇ ਵਿੱਚ ਆਪਾਂ ਨੂੰ ਖੜਨਾ ਆ, ਕਿਹੜੀ ਜਗ੍ਹਾ ਦੇ ਵਿੱਚ ਖੜਨਾ ਤੇ ਉੱਥੇ ਕਿੰਨੀ ਕੁ ਦੂਰ ਤੇ ਹੋਊਗਾ। ਆਪਾਂ ਤਾਂ ਬਸ ਬੰਦੇ ਨੂੰ ਜਿਹੜਾ ਮਿਲਦਾ ਰਾਹ ਚੱਲਦੇ ਉਹਨੂੰ ਪੁੱਛ ਲਈਦਾ, ਉਸਤਾਦ ਕਿੱਥੇ ਜਾਣਾ ਹੈ, ਇਹ ਜਗ੍ਹਾ ਕਿੱਥੇ ਪਊਗੀ? ਉਹ ਬਸ ਉਨਾ ਹੀ ਦੱਸ ਦਿੰਦੇ। ਹੁਣ ਆਪਣੇ ਕੋਲ ਗੱਡੀ ਆ, ਗੱਡੀ ਛੱਡ ਕੇ ਤਾਂ ਨਹੀਂ ਨਾ ਜਾ ਸਕਦੇ ਸਰ। ਜੇ ਹੁਣ ਇੱਥੇ ਗੱਡੀ ਛੱਡ ਕੇ ਆਪਾਂ ਚੱਲ ਜਾਈਏ, ਪਤਾ ਲੱਗਿਆ ਗੱਡੀ ਵੀ ਕਿਸੇ ਨੇ ਲੈ ਕੇ ਚੱਲ ਗਿਆ, ਸਾਡਾ ਬਾਊ ਕਹੂਗਾ ਤੂੰ ਇਦਾਂ ਕਿਉਂ ਖੜੇ ਕੀਤੀ ਉੱਥੇ ਗੱਡੀ? ਚਲੋ ਤੂੰ ਗੱਡੀ ਵਿੱਚ ਰਹਿਣਾ ਤਾਂ ਗੱਲ ਵੱਖਰੀ ਹੋ ਜਾਂਦੀ ਆ, ਤੂੰ ਗੱਡੀ ਛੱਡ ਕੇ ਕਿਵੇਂ ਚਲਾ ਗਿਆ? ਉਹੀ ਗੱਲ ਆ ਨਾ ਸਰ, ਆਪਾਂ ਗੱਡੀ ਛੱਡ ਕੇ ਨਹੀਂ ਨਾ ਜਾ ਸਕਦੇ ਕਿੱਧਰ ਵੀ। ਬਸ ਐਕਚੁਅਲੀ ਜਿੱਦਾਂ ਕਿਤੇ ਨਾਕਾ ਨੂਕਾ ਲੱਗਦਾ, ਉੱਥੇ ਦੱਸ ਦਿੰਦੇ ਆਪਾਂ ਕਿ ਹਾਂਜੀ ਸਰ ਇੱਥੇ ਇਹ ਹੁੰਦਾ ਆ, ਉਹ ਵੀ ਸੁਣ ਲੈਂਦੇ, ਕਹਿੰਦੇ ਕੋਈ ਗੱਲ ਨਹੀਂ ਆਪਾਂ ਧਿਆਨ ਰੱਖਾਂਗੇ। ਜਿਵੇਂ ਹੁਣ ਸਾਡੇ ਨਾਲ ਹੋਇਆ ਸੀਗਾ, ਉਹ ਜਿਹੜੇ ਰੋਡ ਤੇ ਖੜਦੇ ਆ, ਜਿਹੜੇ ਨਹੀਂ ਉਹ ਦੇਖਦੇ ਆ ਜੀ ਸਪੀਡ ਚੱਲਦੀਆਂ ਨੇ ਕਾਰਾਂ, ਉਹਨਾਂ ਨੂੰ ਮਿਲੇ ਸੀਗੇ ਆਪਾਂ ਸਵੇਰੇ। ਉਹਨਾਂ ਨੂੰ ਦੱਸਿਆ ਸੀ ਮੈਂ ਕਿ ਸਰ ਇੱਥੇ ਇਹ ਕੰਮ ਹੁੰਦਾ ਆ ਰਾਤ ਨੂੰ ਜਦੋਂ ਧੁੰਦ ਪੈਂਦੀ ਆ। ਉਹ ਕਹਿੰਦੇ ਕੋਈ ਗੱਲ ਨਹੀਂ ਜੀ ਆਪਾਂ ਦੇਖ ਲਾਂਗੇ।
ਮਤਲਬ ਜੇ ਇਹ ਪੱਥਰ ਵਾਲੀ ਗੱਲ ਤੁਸੀਂ ਓਵਰ ਸਪੀਡ ਦਾ ਜਿਹਨਾਂ ਨੇ ਕੈਮਰਾ ਹੈ ਉਹਨਾਂ ਨੂੰ ਦੱਸੀ ਆ?
ਹਾਂਜੀ ਹਾਂਜੀ, ਉਹਨਾਂ ਨੂੰ ਦੱਸਿਆ ਵੀ ਆ ਜੀ।
ਅੱਛਾ,
ਮੈਂ ਪਰਸੋਂ ਅਭੀ ਇੱਧਰੋਂ ਜਾਊਂਗਾ ਜੀ, ਉਹੀ ਚੈੱਕ ਕਰਨਾ ਹੈ ਕਿ ਉਹ ਜਾਂਦੇ ਆ ਕਿ ਨਹੀਂ ਜਾਂਦੇ ਆ ਉੱਧਰ। ਹਾਂ, ਇਸੇ ਕਰਕੇ ਮੈਂ ਇੱਥੇ ਗੱਡੀ ਖੜਾ ਲਈ। ਮੈਂ ਤਾਂ ਜਾਣ ਲੱਗਿਆ ਸੀਗਾ ਇੱਥੋਂ।
ਚੈੱਕ ਕਰਨਾ।
ਹਾਂ, ਮੇਰੇ ਬਾਊ ਨੇ ਕਿਹਾ ਮੈਨੂੰ ਸਪੈਸ਼ਲੀ ਕਿ ਤੂੰ ਉੱਥੇ ਖੜ ਜਾ, 6 ਵਜੇ ਇੱਥੋਂ ਗੱਡੀ ਗੇਅਰ ਮਾਰੀ, ਹੌਲੀ ਹੌਲੀ ਚੱਲਦਾ ਹੋਇਆ ਸਰਵਿਸ ਰੋਡ ਤੋਂ ਹੀ ਆਈ, ਦੇਖੀ ਸਰਵਿਸ ਰੋਡ ਤੇ ਕਿਹੜਾ ਕਿਹੜਾ ਬੰਦਾ ਲੰਘਦਾ ਆ, ਜਿਹੜਾ ਤੈਨੂੰ ਡਾਊਟ ਹੋਊਗਾ ਨਾਲ ਹੀ ਤੂੰ ਜਦੀ ਫੋਨ ਮਾਰੀ, ਮੈਂ ਪਿੱਛੋਂ ਪੁਲਿਸ ਲੈ ਕੇ ਆਊਂਗਾ।
ਹਾਂ, ਓਕੇ ਜੀ।
ਹਾਂਜੀ।
ਇਹ ਡਰਾਈਵਰ ਭਾਈ ਆ ਜਿਹੜਾ ਗੱਡੀ ਚਲਾ ਰਿਹਾ ਸੀ ਤੇ ਇਹਦੇ ਟਰੱਕ ਤੇ ਜਿਹੜਾ ਸੋਮਵਾਰ ਦੀ ਹੈ ਤੇ ਇਹਦੀਆਂ ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ ਕਿ ਟਰੱਕ ਚੱਲ ਰਿਹਾ ਸੀ ਤੇ ਉਹਦੇ ਟਰੱਕ ਤੇ ਜਿਹੜੇ ਆ ਪੱਥਰ ਮਾਰੇ ਗਏ। ਇਹ ਡਰਾਈਵਰ ਵੱਲੋਂ ਵੀ ਦੱਸਿਆ ਜਾ ਰਿਹਾ ਕਿ ਮੇਰੇ ਨਾਲ ਵੀ ਇਹ ਜਿਹੜੀ ਆ ਅਨਹੋਣੀ ਹੋਈ ਹੈ, ਪੱਥਰ ਮਾਰੇ ਜਾਂਦੇ ਆ ਇਸ ਜਗ੍ਹਾ ਤੇ।
ਜਿਹੜੀ ਹੈ ਦੋਰਾਹੇ ਤੋਂ ਸਾਹਨੇਵਾਲ ਰੋਡ ਹੈ ਜਿਹੜੀ ਆ ਨੈਸ਼ਨਲ ਹਾਈਵੇ, ਉਸ ਜਗ੍ਹਾ ਤੇ ਰਾਤ ਨੂੰ ਪੱਥਰਬਾਜ਼ੀ ਹੁੰਦੀ ਆ। ਟਰੱਕਾਂ ਤੇ ਮੋਟੇ-ਮੋਟੇ ਪੱਥਰ ਆ ਜਿਹੜੇ ਉਹ ਮਾਰ ਦਿੱਤੇ ਜਾਂਦੇ ਆ। ਮਨਸ਼ਾ ਕੀ ਹੁੰਦੀ ਆ? ਟਰੱਕ ਰੁਕੂਗਾ, ਉਸ ਨੂੰ ਲੁੱਟ ਖੋਹ ਉਹਦੇ ਨਾਲ ਕੀਤੀ ਜਾਵੇ। ਹੁਣ ਇਸ ਮਾਮਲੇ ਦੇ ਵਿੱਚ ਪੁਲਿਸ, ਕਿਉਂਕਿ ਪੁਲਿਸ ਦੀ ਨਿਗਾਹ ਦੇ ਵਿੱਚ ਇਹ ਮਾਮਲਾ ਚੜਿਆ ਹੋਇਆ, ਕਿਉਂਕਿ ਲਗਾਤਾਰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ, ਇਸ ਦੀਆਂ ਖਬਰਾਂ ਵੀ ਪਹਿਲੇ ਦਰਸ਼ਕਾਂ ਤੱਕ ਪਹੁੰਚਾਈਆਂ ਗਈਆਂ ਨੇ। ਹੁਣ ਇਸ ਮਾਮਲੇ ਵਿੱਚ ਪੁਲਿਸ ਕੀ ਕਰ ਰਹੀ ਹੈ, ਇਸ ਮਾਮਲੇ ਦੀ ਗੱਲਬਾਤ ਵੀ ਪੁਲਿਸ ਦੇ ਨਾਲ ਕਰਾਂਗੇ ਕਿ ਇਸ ਮਾਮਲੇ ਨੂੰ ਕਦੋਂ ਤੱਕ ਸੁਲਝਾ ਲਿੱਤਾ ਜਾਊਗਾ, ਕਿ ਕਿਹੜੇ ਲੋਕ ਹੈ ਉਹ ਜਿਹੜੇ ਇਸ ਜਗ੍ਹਾ ਤੇ ਪੱਥਰ ਹੈ ਜਿਹੜੇ ਆ ਚਲਾਉਂਦੇ ਆ। ਜੁੜੇ ਰਹੋ scroll punjab ਦੇ ਨਾਲ, ਸੌਰਵ ਅਰੋੜਾ ਦੀ ਰਿਪੋਰਟ। ਧੰਨਵਾਦ।
ਹਾਂਜੀ ਗਰੁੱਪ ਵਾਲਿਓ, ਡਰਾਈਵਰ ਭਰਾਵੋ, ਰੋਡ ਤੇ ਚੱਲੋ ਧਿਆਨ ਨਾਲ ਮੇਰੇ ਵੀਰ। ਮੈਂ ਹੈਗਾ ਇਹ ਵੇਲੇ ਦੋਰਾਹੇ ਵਾਲਾ ਪੁਲ ਲੰਘ ਕੇ ਲੁਧਿਆਣੇ ਵੱਲੋਂ ਜਸਟ ਪੁਲ ਉਤਰਿਆ ਵਾਂ ਤੇ ਸਾਹਮਣੇ ਪੱਥਰ ਵੱਜਾ। ਆਹ ਸ਼ੀਸ਼ਾ ਤੋੜ ਕੇ, ਸਾਈਡ ਗਲਾਸ ਤੋੜ ਕੇ ਸਿੱਧਾ ਪੱਥਰ ਮੇਰੇ ਮਤਲਬ ਨੱਕ ਦੀ ਹੱਡੀ ਤੇ ਵੱਜਾ। ਆਹ ਪੱਥਰ ਆ। ਟਾਈਮ ਕੀ ਹੋਇਆ ਜੇ? ਸਿਰਫ 10 ਵਜੇ ਜੇ, 9:58 57 ਮਿੰਟ ਹੋਏ ਜਦੋਂ ਇਹ ਪੱਥਰ ਵੱਜਾ ਮੇਰੇ। ਤੇ ਬਾਈ ਧਿਆਨ ਨਾਲ ਚੱਲੋ ਰੋਡ ਤੇ, ਰੋਡ ਤੇ ਬਹੁਤ ਕੁਝ ਹੋ ਰਿਹਾ ਜੇ। ਪਹਿਲੀ ਗੱਲ ਤੇ ਮਜਬੂਰੀ ਆ ਚੱਲੋ, ਨਹੀਂ ਤੇ ਰਾਤ ਨੂੰ ਚੱਲੋ ਹੀ ਨਾ। ਜੇ ਚੱਲਣਾ ਵਾ ਤੇ ਬਾਈ ਕੋਈ ਆਪਣੀ ਸੇਫਟੀ ਨਾਲ ਚੱਲੋ ਮੇਰੇ ਭਰਾ। ਹੁਣ ਹਸਪੀਟਲ ਖੜਿਆ, ਮੈਨੂੰ ਬੰਦਿਆਂ ਨੇ ਚੁੱਕ ਕੇ ਲਾਗੇ ਹੋਟਲ ਸੀ ਤੇ ਇੱਥੇ ਕੋਈ ਇਹ ਨਹੀਂ ਹੈ ਕਿ ਜੰਗਲ ਆ, ਲਾਗੇ ਹੋਟਲ ਆ, ਪੈਲਸ ਆ, ਠੇਕਾ ਵਾ, ਸਭ ਕੁਝ ਆ, ਫਿਰ ਵੀ ਇਹ ਕੰਮ ਹੋ ਗਿਆ। ਤੇ ਜੇ ਜੰਗਲ 'ਚ ਹੋਵੇ ਤੇ ਫਿਰ ਕੀ ਬਣੇ, ਸੁੰਨਸਾਨ ਹੋਵੇ ਤੇ ਫਿਰ ਕੀ ਬਣੇ। ਤੇ ਬਾਈ ਮੇਰੇ ਧਿਆਨ ਨਾਲ ਸਾਰੇ ਭਰਾ ਮੇਰੇ ਆਪਣਾ ਵੇਖ ਚਾ ਕੇ ਚੱਲੋ। ਅਜੇ ਕੋਈ ਟਾਈਮ ਵੀ ਜ਼ਿਆਦਾ ਨਹੀਂ ਆਇਆ, 9:30 9:45 ਦਾ ਟਾਈਮ ਜਦੋਂ ਇਹ ਚਾਂਸ ਹੋ ਗਿਆ ਮੇਰੇ ਨਾਲ। ਹੁਣ ਮੈਂ 7-8 ਹਜ਼ਾਰ ਰੁਪਈਆ ਲਾ ਕੇ ਆਇਆ ਹਸਪੀਟਲ ਦੇ, ਮੇਰੇ ਨੱਕ ਦੇ 'ਚ ਨਾ ਪੈਪ ਪਾਈ ਆ, ਖੂਨ ਨਹੀਂ ਸੀ ਰੁਕ ਰਿਹਾ। ਤੇ ਹੁਣ ਮੈਨੂੰ ਪੁਲਿਸ ਮੁਲਾਜ਼ਮ ਮੈਨੂੰ ਛੱਡ ਕੇ ਗਿਆ ਗੱਡੀ ਦੇ ਕੋਲ। ਬੰਦਾ ਚੰਗਾ ਸੀ, ਐਵੇਂ ਆਖੀਏ, ਹਰਦਮ ਸਿੰਘ ਨਾਂ ਇਹਦਾ, ਇੰਸਪੈਕਟਰ ਸੀ ਹਰਦਮ ਸਿੰਘ, ਬਹੁਤ ਵਧੀਆ ਬੰਦਾ ਸੀ। ਮੇਰੀ ਪੂਰੀ ਕੇਅਰ ਕੀਤੀ ਇਹਨੇ ਬੰਦੇ ਨੇ ਵਿਚਾਰਾ, ਮੈਨੂੰ ਗੱਡੀ ਕੋਲ ਲੈ ਕੇ ਵੀ ਗਿਆ, ਛੱਡ ਕੇ ਵੀ ਗਿਆ। ਬਹੁਤ ਐਵੇਂ ਆਖੀਏ ਮੁਲਾਜ਼ਮ ਵੇਖਿਆ ਦੁਨੀਆ ਦਾ ਪਹਿਲਾ। ਬਾਕੀ ਮੇਰੇ ਭਰਾ ਸਾਰੇ ਜਣੇ ਧਿਆਨ ਨਾਲ ਚੱਲੋ ਬਾਈ। ਇਹ ਹੁਣ ਮੇਰੇ ਨਾਲ ਚਾਂਸ ਹੋਇਆ ਲਾਈਵ ਹੁਣੇ ਹੁਣੇ। ਬਾਕੀ ਮਾਲਕ ਕਿਰਪਾ ਕਰੇ ਸਾਰੇ ਸੁੱਖੀ ਸਾਂਦੀ ਰਹਿਣ, ਪਰ ਮੇਰੇ ਭਰਾ ਧਿਆਨ ਨਾਲ, ਠੀਕ ਹੈ ਨਾ? ਬਿੱਲਾ ਮੇਰਾ ਨਾਂ, ਗਰਵਾਲੀ ਮੇਰਾ ਪਿੰਡ ਆ। ਧੰਨਵਾਦ ਬਾਈ ਜੀ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ Punjab ਸਰਕਾਰ ਨੇ ਫੈਸਲਾ ਕੀਤਾ ਕਿ Punjab ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। Punjab ਦੀ ਭਗਵੰਤ ਮਾਨ ਸਰਕਾਰ, ਤੁਹਾਡੇ ਦੁਆਰ।